ਮਾਤਾ ਜੀ, ਨਾਮ ਕੀ ਹੈ ਜੀ ਤੁਹਾਡਾ?
ਮੇਰਾ ਪੁੱਤ ਰਣਜੀਤ ਕੌਰ ਨਾਂ।
ਤੇਰੇ ਘਰ ਵਾਲੇ ਦਾ?
ਉਹਦਾ ਗੁਰਮੇਲ ਸਿੰਘ।
ਹੋਰ ਕੌਣ ਆ ਪਰਿਵਾਰ 'ਚ?
ਇੱਕ ਮੇਰਾ ਮੁੰਡਾ ਹੈ, ਉਹਦਾ ਨਾਂ ਗੁਰਵਿੰਦਰ ਸਿੰਘ।
ਆ ਵੋਟਾਂ ਆਈਆਂ ਤੁਹਾਡੀਆਂ।
ਵੇ ਪੁੱਤ, ਜੇ ਤੂੰ ਘੰਟਾ ਕੁ ਖੜ ਜੇ ਨਾ, ਮੈਂ ਨਾ ਭੱਜ ਕੇ ਡਿਪੂ ਤੋਂ ਕਣਕ ਪਵਾ ਲਿਆਵਾਂ। ਸੱਤ ਦਿਨ ਹੋ ਗਏ ਧੱਕੇ ਖਾਂਦੀ ਨੂੰ, ਪਹਿਲਾਂ ਹੀ ਨਹੀਂ ਮਿਲੀ, ਨਹੀਂ ਫੇਰ ਰਹਿ ਜਾਣੀ ਆ।
ਉਹ ਬਸ ਮਾਤਾ, ਆ ਲੈ ਫੜ ਤਿੰਨ ਵੋਟਾਂ ਤੁਹਾਡੀਆਂ। ਕਿੰਨੀ ਕਣਕ ਮਿਲਦੀ ਤੁਹਾਨੂੰ?
ਆਪਾਂ ਨੂੰ ਪੁੱਤ ਮਿਲ ਜਾਂਦੀ ਹੈ ਮਣਕ ਕਣਕ।
ਤੇ ਮਾਤਾ, ਤੇਰੇ ਘਰ ਵਾਲਾ ਕਿੱਥੇ ਆ? ਉਹਨੂੰ ਭੇਜ ਦੇ ਤੂੰ।
ਘਰ ਵਾਲੇ ਦਾ ਕੀ ਦੱਸਾਂ ਪੁੱਤ, ਆ ਜਦੋਂ ਦਾ ਵੋਟਾਂ ਦਾ ਕੰਮ ਚੱਲਿਆ ਨਾ, ਉਹਨੂੰ ਤਾਂ ਲੈ ਜਾਂਦੇ ਵੋਟਾਂ ਵਾਲੇ ਰੇਲੀਆਂ ਕੱਢਣ ਵਾਸਤੇ। ਉਹ ਤਾਂ ਹੱਥ ਨੂੰ ਦਾਰੂ ਨਾਲ ਡੱਕਿਆ ਵਾ ਘਰੇ ਵੜਦਾ, ਉਹਨੂੰ ਕੀ ਫਿਕਰ ਆ ਰੋਟੀ ਪਾਣੀ ਦਾ। ਇਹ ਤਾਂ ਪੁੱਤ ਮੈਂ ਹੀ ਆ ਜਿਹੜੀ ਆਪ ਦਾ ਕਰਦੀ ਆ ਤੇ ਖਾ ਲੈਨੀ ਆ। ਜੇ ਇਹਨਾਂ ਦੇ ਮੂੰਹ ਵੱਲ ਵੇਖਾਂ ਨਾ ਤਾਂ ਮੈਂ ਭੁੱਖੀ ਮਰਾਂ। ਇਹਨਾਂ ਨੂੰ ਤਾਂ ਵੋਟਾਂ ਤੋਂ ਮਗਰੋਂ ਅਕਲ ਆਉਣੀ ਆ, ਜਦੋਂ ਅਗਲੇ ਨੇ ਢੂਏ ਤੇ ਲੱਤ ਮਾਰੀ ਇਹਨਾਂ ਦੇ।
ਤੇ ਮੁੰਡਾ ਤੇਰਾ?
ਮੁੰਡੇ ਦਾ ਕੀ ਦੱਸਾਂ ਪੁੱਤ, ਉਹ ਤਾਂ ਚਿੱਟੇ 'ਚ ਵੜਿਆ ਵਾ, ਸਾਰਾ ਘਰ ਤਾਂ ਵੇਚ ਕੇ ਖਾ ਗਿਆ, ਘਰੇ ਇੱਕ ਕੋਲੀ ਵੀ ਹੈ ਨਹੀਂ। ਤੇ ਹੁਣ ਜਿਉਂ ਦਿਨ ਚੜ੍ਹਦਾ ਨਾ ਉੱਠ ਜਾਂਦਾ ਘਰੋਂ ਬਾਹਰ ਵੀ ਖਬਰੇ ਕਿਸੇ ਪਾਸੇ ਚਿੱਟੇ ਦਾ ਹੱਲ ਹੀ ਹੋ ਜੇ। ਨਾਲੇ ਜੇ ਮੈਂ ਉਹਨੂੰ ਕਣਕ ਲੈਣ ਭੇਜਾਂ ਨਾ, ਫੇਰ ਨਹੀਂ ਕਣਕ ਘਰੇ ਪਹੁੰਚਦੀ। ਉਹਨੇ ਤਾਂ ਪੁੱਤ ਉਧਰ ਹੀ ਕਿਤੇ ਕਣਕ ਵੇਚ ਵੱਟ ਕੇ ਚਿੱਟਾ ਖਾ ਜਾਣਾ।
ਨਾਲੇ ਪਿਛਲੀ ਵਾਰ ਵੋਟਾਂ ਵੇਲੇ ਕਹਿੰਦੇ ਸੀਗੇ ਵੀ ਅਸੀਂ ਨਸ਼ਾ ਇੱਕ ਮਹੀਨੇ 'ਚ ਬੰਦ ਕਰ ਦਾਂਗੇ, ਹੋਇਆ ਨਹੀਂ ਫਿਰ ਬੰਦ ਨਸ਼ਾ?
ਵੇ ਕਿੱਥੇ ਪੁੱਤ, ਗੱਲਾਂ ਹੀ ਇਹਨਾਂ ਦੀਆਂ ਨਾ। ਆ ਜਿਹੜੇ ਇਹ ਵੋਟਾਂ ਮੰਗਣ ਆਉਂਦੇ ਆ ਨਾ, ਸਭ ਤੋਂ ਵੱਧ ਨਸ਼ਾ ਤੇ ਇਹੀ ਵੇਚਦੇ ਆ ਵੋਟਾਂ ਲੈਣ ਮਾਰੇ। ਪੁੱਤ ਮੇਰਾ ਮੁੰਡਾ ਤਾਂ ਨਾ ਚੰਗਾ ਭਲਾ ਨਸ਼ਾ ਛੱਡ ਗਿਆ ਸੀਗਾ, ਪਰ ਜਦੋਂ ਦਾ ਵੋਟਾਂ ਦਾ ਕੰਮ ਚੱਲਿਆ ਨਾ, ਇਹ ਫ੍ਰੀ ਚ ਨਸ਼ਾ ਵੰਡੀ ਜਾਂਦੇ ਆ ਤੇ ਮੇਰਾ ਪੁੱਤ ਫਿਰ ਉਸ ਤਾਨੇ ਆ ਗਿਆ। ਆ ਜਿੰਨਾ ਚਿਰ ਵੋਟਾਂ ਚੱਲਦੀਆਂ ਨਾ, ਉਹਨਾਂ ਚਿਰ ਮੇਰੇ ਪੁੱਤ ਨੂੰ ਫ੍ਰੀ ਚਿੱਟਾ ਤੇ ਮੇਰੇ ਘਰ ਵਾਲੇ ਨੂੰ ਫ੍ਰੀ ਸ਼ਰਾਬ ਸਭ ਕੁਝ ਮਿਲ ਜਾਣਾ। ਤੇ ਜਦੋਂ ਵੋਟਾਂ ਪੈ ਗਈਆਂ ਨਾ, ਫਿਰ ਇਹਨਾਂ ਨੂੰ ਸਾਡਾ ਘਰ ਤਾਂ ਦੂਰ ਦੀ ਗੱਲ ਆ, ਸਾਡੇ ਪਿੰਡ ਦਾ ਰਾਹ ਵੀ ਨਹੀਂ ਦਿਸਣਾ ਪੁੱਤ।
ਮਾਤਾ, ਜਦੋਂ ਆ ਲੀਡਰ ਤੁਹਾਡੇ ਘਰਾਂ 'ਚ ਆਉਂਦੇ ਆ ਵੋਟਾਂ ਮੰਗਣ, ਤੇ ਤੁਸੀਂ ਆਪਦੀਆਂ ਮੰਗਾਂ ਕਾਹਤੋਂ ਨਹੀਂ ਰੱਖਦੀਆਂ ਉਹਨਾਂ ਮੂਹਰੇ?
ਨਾ ਪੁੱਤ, ਸਾਡੇ ਕੁਛ ਕਹਿਣ ਤੋਂ ਪਹਿਲਾਂ ਹੀ ਪੁੱਛਣ ਬਹਿ ਜਾਂਦੇ ਆ ਵੀ ਮਾਤਾ ਹੁਣ ਤਾਂ ਨਹੀਂ ਤੁਹਾਨੂੰ ਬੱਸਾਂ ਦਾ ਕਿਰਾਇਆ ਦੇਣਾ ਪੈਂਦਾ। ਨਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਮੈਂ ਕਿਹੜੀ ਸਰਕਾਰੀ ਨੌਕਰੀ ਤੇ ਲੱਗੀ ਆ ਪੁੱਤ, ਜਿਹੜਾ ਮੈਂ ਡੇਲੀ ਬੱਸਾਂ ਤੇ ਜਾਣਾ ਆਉਣਾ। ਮੈਂ ਤਾਂ ਰੋਗ ਪੱਠੇ ਲਿਆਉਣੇ ਹੁੰਦੇ ਖੇਤਾਂ ਚੋਂ ਵੱਢ ਕੇ, ਤੇ ਜਾਂ ਪੁੱਛ ਲੈਣਗੇ ਵੀ ਮਾਤਾ ਹੁਣ ਬਿਜਲੀ ਦਾ ਬਿੱਲ ਤਾਂ ਨਹੀਂ ਆਉਂਦਾ।
ਮਾਤਾ, ਸਹੂਲਤਾਂ ਤਾਂ ਵਧੀਆ ਨੇ ਇਹ, ਤੁਸੀਂ ਇਹਨਾਂ ਸਹੂਲਤਾਂ ਤੋਂ ਕਾਹਤੋਂ ਨਹੀਂ ਖੁਸ਼?
ਪੁੱਤ ਖੁਸ਼ੀ ਵਾਲੀ ਕਿਹੜੀ ਗੱਲ ਹੈ ਇਹਦੇ 'ਚ? ਆ ਜਦੋਂ ਆਧਾਰ ਕਾਰਡ ਨਹੀਂ ਸੀ ਚੱਲੇ, ਅਸੀਂ ਤਾਂ ਉਦੋਂ ਵੀ ਆ ਕਿਰਾਇਆ ਭਾੜਾ ਲਾ ਕੇ ਜਾ ਹੀ ਵੜਦੇ ਸੀ ਦੂਰ ਨੇੜੇ। ਤੇ ਰਹੀ ਗੱਲ ਬਿੱਲ ਮਾਫ ਦੀ, ਇਹਨਾਂ ਦਾ ਫਾਇਦਾ ਤਾਂ ਉਹਨਾਂ ਨੂੰ ਆ ਜਿਨ੍ਹਾਂ ਦੇ ਏਸੀ ਚੱਲਦੇ ਆ। ਸਾਡੇ ਤਾਂ ਪਹਿਲਾਂ ਵੀ ਦਾਤੀ ਫਰੀ ਚੱਲਦਾ ਸੀ ਤੇ ਹੁਣ ਵੀ ਦਾਤੀ ਫਰੀ ਚੱਲਦਾ।
ਫਿਰ ਮਾਤਾ, ਤੁਸੀਂ ਔਰਤਾਂ ਸਰਕਾਰ ਤੋਂ ਚਾਹੁੰਦੀਆਂ ਕੀ ਆ?
ਪੁੱਤ ਹਰੇਕ ਔਰਤ ਚਾਹੁੰਦੀ ਹੈ ਕਿ ਉਹਦਾ ਪੁੱਤ ਤੇ ਉਹਦਾ ਘਰ ਵਾਲਾ ਦੋਵੇਂ ਜਣੇ ਨਸ਼ਿਆਂ ਤੋਂ ਦੂਰ ਰਹਿਣ। ਤੇ ਨਾਲੇ ਇੱਕ ਔਰਤ ਉਦੋਂ ਹੀ ਖੁਸ਼ ਹੁੰਦੀ ਹੈ ਜਦੋਂ ਉਹਦਾ ਧੀ ਪੁੱਤ ਦੇ ਕਹਿਣੇ 'ਚ ਹੁੰਦਾ। ਇੱਕ ਤਾਂ ਪੁੱਤ ਸਾਡੇ ਜਵਾਕਾਂ ਨੂੰ ਕੰਮ ਨਹੀਂ ਮਿਲਦਾ, ਤੇ ਜੇ ਵਿੱਚੋਂ ਮਾੜੇ ਮੋਟੇ ਕੰਮ ਕਰਨ ਵਾਸਤੇ ਬਾਹਰ ਜਾਂਦੇ ਆ ਨਾ, ਤਾਂ ਇਹ ਨਸ਼ਿਆਂ 'ਚ ਵੜ ਕੇ ਉਹਨਾਂ ਨੂੰ ਵੀ ਨਹੀਂ ਕੰਮ ਕਰਨ ਜੋਗਾ ਛੱਡਦੇ। ਸਾਨੂੰ ਤਾਂ ਪੁੱਤ ਦੋ ਰੁਪਏ ਕਿਲੋ ਵਾਲੀ ਕਣਕ ਤੇ ਆਹ ਗਲੀਆਂ ਪੱਕੀਆਂ ਕਰਕੇ ਚਮਲਾਈ ਜਾਂਦੇ ਆ।
ਮਾਤਾ, ਕਿੰਨੀਆਂ ਪਾਰਟੀਆਂ ਖੜਦੀਆਂ ਵੋਟਾਂ 'ਚ, ਫਿਰ ਤੁਸੀਂ ਵੋਟ ਕਿਸੇ ਹੋਰ ਪਾਰਟੀ ਨੂੰ ਪਾ ਲਓ।
ਵੋਟਾਂ ਤਾਂ ਪੁੱਤ ਬਥੇਰੀਆਂ ਪਾਰਟੀ ਨੂੰ ਪਾ ਕੇ ਵੇਖੀਆਂ, ਪਰ ਸਰਕਾਰਾਂ ਦੇ ਕੰਮ ਤਾਂ ਉਹੀ ਰਹਿੰਦੇ ਆ। ਬਸ ਆ ਸਰਕਾਰਾਂ ਨੂੰ ਚਲਾਉਣ ਵਾਲੇ ਜਿਹੜੇ ਚਿਹਰੇ ਆ ਨਾ, ਉਹ ਜ਼ਰੂਰ ਬਦਲ ਜਾਂਦੇ ਆ।
ਚੱਲ ਕੋਈ ਨਹੀਂ ਮਾਤਾ, ਕੀ ਪਤਾ ਇਸ ਵਾਰੀ ਫਰਕ ਪੈ ਜੇ, ਸਾਡੇ ਦੇਸ਼ 'ਚੋਂ ਨਸ਼ੇ ਵਰਗਾ ਕੋਹੜ ਵੱਢਿਆ ਜਾਵੇ।
ਜੇ ਕਿਤੇ ਆਉਣ ਵਾਲੀ ਸਰਕਾਰ ਪੰਜਾਬ 'ਚ ਨਸ਼ਾ ਬੰਦ ਕਰਾ ਦੇ ਨਾ, ਤਾਂ ਕੱਲੀ ਮੈਂ ਨਹੀਂ, ਪੰਜਾਬ ਦਾ ਹਰੇਕ ਘਰ ਖੁਸ਼ੀ ਵਸੂਗਾ। ਸਰਕਾਰ ਸਾਡੇ ਜਵਾਕਾਂ ਨੂੰ ਇੱਕ ਇੱਕ ਨੌਕਰੀ ਦੇ ਦੇ, ਫਿਰ ਆ ਦੋ ਰੁਪਏ ਕਿਲੋ ਮਿਲਣ ਵਾਲੀ ਕਣਕ ਨਾ ਸਾਨੂੰ ਭਾਵੇਂ ਵੀਹ ਰੁਪਏ ਕਿਲੋ ਲੈਣੀ ਪੈ ਜੇ, ਅਸੀਂ ਮੁੱਲ ਲੈ ਕੇ ਵੀ ਖਾ ਲਾਂਗੇ। ਪਰ ਪੁੱਤ, ਹੁਣ ਨਾ ਅਸੀਂ ਇਹ ਸਰਕਾਰ ਦੇ ਹੱਥੀਂ ਚੜੇ ਆ। ਚੱਲ ਪੁੱਤ, ਮੈਂ ਨਾ ਡੀਪੋ ਤੇ ਜਾਂਦੀ ਆ, ਨਹੀਂ ਤਾਂ ਫੇਰ ਲੈ ਜਾਊ ਕਣਕ ਨੂੰ।